ਸੰਗਤ ਵਿਦੇਸ਼ ਬੈਠੀ ਹੈ ਜਾਂ ਘਰ 'ਚ ਬੈਠੀ ਹੈ, ਉਹ ਸੰਗਤ ਦੇ ਲਈ ਆਪ ਜੀ ਕੀ ਜਿਹੜਾ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਸਾਡਾ ਵੀ ਬੰਦੀ ਛੋੜ ਦਿਵਸ ਮਨਾਉਣਾ ਸਫਲ ਹੋ ਜਾਏ?
ਇਸ ਦਾ ਜਿਹੜਾ ਕੇਂਦਰੀ ਸੁਨੇਹਾ ਉਹ ਤਾਂ ਭਾਈ ਗੁਰਦਾਸ ਜੀ ਨੇ ਹੀ ਦੇ ਦਿੱਤਾ ਹੈ।
ਜੀ।
ਸਤਿਗੁਰ ਬੰਦੀ ਛੋੜੈ, ਜੀਵਨ ਮੁਕਤ ਕਰੇ ਉਡੀਣਾ। ਅੱਜ ਦਾ ਜਿਹੜਾ ਜੀਵਨ, ਆਪਾਂ ਅੱਜ ਦਿਆਂ ਲਈ ਸੰਦੇਸ਼ ਦੀ ਗੱਲ ਕਰਦੇ ਹਾਂ ਨਾ, ਉਹ ਤਾਂ ਉਦਾਸੀਆਂ 'ਚ ਤਾਂ ਬੰਦਾ ਡੁੱਬਿਆ ਫਿਰਦਾ ਹੈ। ਕਿਸੇ ਨੂੰ ਨੌਕਰੀ ਨਹੀਂ ਮਿਲਦੀ।
ਬਿਲਕੁਲ।
ਕਿਸੇ ਦਾ ਬੱਚਾ ਨਸ਼ਿਆਂ 'ਚ ਡੁੱਬ ਗਿਆ। ਕਿਸੇ ਨੂੰ ਪੈਸੇ ਦੀ ਤੰਗੀ ਹੈ। ਡਾਕਟਰੀ ਇਲਾਜ ਇੰਨਾ ਮਹਿੰਗਾ ਹੋਇਆ, ਕਿਸੇ ਤੇ ਆਪਣੀ ਮਾਂ ਦਾ ਇਲਾਜ ਨਹੀਂ ਕਰਾ ਹੁੰਦਾ, ਕਿਸੇ ਦਾ ਬਾਪ ਨਹੀਂ ਕਰਾਉਂਦਾ।
ਬਿਲਕੁਲ।
ਚਿੰਤਾਵਾਂ।
ਬਿਲਕੁਲ, ਬਿਲਕੁਲ।
ਚਾਰੇ ਪਾਸੇ ਤੋਂ ਬੰਦਾ ਚਿੰਤਾਵਾਂ ਦੇ ਵਿੱਚ ਗ੍ਰਸਤ ਹੈ ਤੇ ਆਪਣੇ ਦੁੱਖਾਂ ਦੇ ਨਾਲ ਰੋਜ਼ ਝੂਰਦਾ ਪੈਣ ਲੱਗਿਆ।
ਜੀ।
ਤੇ ਜਿਹਨੂੰ ਭਾਈ ਗੁਰਦਾਸ ਜੀ ਨੇ ਕਰਿਆ ਵੀ ਉਡੀਣਾ ਸ਼ਬਦ ਕਿਹਾ ਵੀ ਇਹੀ ਜਿਹੀ ਜ਼ਿੰਦਗੀ ਹੈ ਵੀ ਜਿਹੜਾ ਹੁਣ ਕੁਛ ਨਹੀਂ ਜੀ ਬਣਨਾ।
ਜੀ, ਸਾਰੇ ਹੀ ਪਾਸੇ ਬੰਦ ਹੋ ਗਏ, ਦਰਵਾਜ਼ੇ ਸਾਰੇ ਬੰਦ।
ਫਿਰ ਭਾਈ ਗੁਰਦਾਸ ਜੀ, ਹਾਂ, ਭਾਈ ਗੁਰਦਾਸ ਜੀ ਕਹਿੰਦੇ ਜਦੋਂ ਹੁਣ ਤੂੰ ਉਦਾਸ, ਹਤਾਸ਼ ਤੇ ਨਿਰਾਸ਼ ਹੋ ਗਿਆ ਜੀਵਨ ਤੋਂ, ਫਿਰ ਸਤਿਗੁਰ ਬੰਦੀ ਛੋੜੈ, ਜੀਵਨ ਮੁਕਤ ਕਰੇ ਉਡੀਣਾ, ਉਹ ਤੇਰੇ ਸਭ ਦੁੱਖ ਦੂਰ ਕਰ ਦੂਗਾ। ਤੂੰ ਗੁਰੂ ਦੇ ਚਰਨਾਂ 'ਚ ਲੱਗ, ਜਿਵੇਂ ਉਹ ਰਾਜੇ ਤਰ ਗਏ ਕੈਦ ਵਾਲੇ।
ਬਿਲਕੁਲ ਜੀ।
ਗੁਰੂ ਦਾ ਲੜ ਫੜਨ ਤੋਂ ਭਾਵ ਹੈ ਗੁਰੂ ਦੀ ਆਗਿਆ 'ਚ ਰਹਿਣਾ, ਗੁਰੂ ਦੇ ਹੁਕਮ 'ਚ ਮੰਨਣਾ ਹੈ ਨਾ।
ਹਰ ਇੱਕ ਬੰਦਾ ਆਲਮ ਦੇ ਵਿੱਚ, ਨਿਰਾਸ਼ਾ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਸਤਿਗੁਰ ਦਾ ਅਸੀਂ ਪੱਲਾ ਜੇ ਫੜਿਆ ਹੁੰਦਾ, ਕਦੇ ਅਸੀਂ ਨਿਰਾਸ਼ਾ ਵਿੱਚ ਨਾ ਜਾਂਦੇ। ਉਹ 52 ਰਾਜੇ ਜਿਨ੍ਹਾਂ ਨੇ ਇੱਕ ਵਾਰ ਪੱਲਾ ਫੜਿਆ ਸਤਿਗੁਰ ਦਾ ਤੇ ਉਹਨਾਂ ਨੂੰ ਇੱਕ ਨਵਾਂ ਜੀਵਨ ਜਿਹੜਾ ਮਿਲ ਗਿਆ ਤੇ ਉਹਨਾਂ ਦੀਆਂ ਪੀੜ੍ਹੀਆਂ ਨੇ ਅੱਗੇ ਦੇਖੋ ਕਿੰਨਾ ਰਾਜ ਜਿਹੜਾ ਅੱਗੇ ਕੀਤਾ ਹੈ, ਕਿਉਂਕਿ ਪੱਲਾ ਫੜਨਾ ਬੜਾ ਮੁਸ਼ਕਲ ਹੈ।
ਬੜਾ ਇਹਦੇ 'ਚ ਪੱਲਾ ਫੜਨਾ ਪਹਿਲਾਂ ਬੜੀ ਗੱਲ ਔਖੀ ਹੈ।
ਹਾਂਜੀ।
ਤੇ ਦੂਜੀ ਗੱਲ ਇਹ ਹੈ ਵੀ ਜੇ ਤੁਸੀਂ ਬਾਂਹ ਆਪਣੀ ਗੁਰੂ ਨੂੰ ਫੜਾ ਦਿਓ ਜਾਂ ਗੁਰੂ ਤੁਹਾਡੀ ਫੜ ਲਵੇ।
ਜੀ।
ਮੈਂ ਇੱਕ ਉਦਾਹਰਣ ਦਵਾਂ।
ਬਿਲਕੁਲ ਜੀ।
ਮੇਲੇ ਦੇ ਵਿੱਚ ਬੱਚਾ ਤੁਰਿਆ ਜਾਂਦਾ ਹੈ, ਪਿਓ ਨੇ ਜਾਂ ਮਾਂ ਨੇ ਉਹਨੂੰ ਐ ਆਪਣੀ ਉਂਗਲੀ ਫੜਾਈ ਹੋਈ ਹੈ।
ਜੀ।
ਬੱਚੇ ਨੂੰ ਰਾਹ 'ਚ ਖਿਡੌਣੇ ਪਸੰਦ ਆ ਗਏ, ਉਂਗਲੀ ਛੱਡ ਕੇ ਉਹ ਖੇਡਣ ਲੱਗ ਗਿਆ ਉਹਦੇ ਨਾਲ।
ਜੀ।
ਗੁੰਮ ਹੋ ਗਿਆ ਨਾ।
ਬਿਲਕੁਲ।
ਤੇ ਪਰ ਜਿਸ ਮਾਂ ਪਿਓ ਨੇ ਉਹਦੀ ਬਾਂਹ ਆਪ ਫੜੀ ਹੋਈ ਆ, ਉਹ ਨਹੀਂ ਗੁੰਮ ਹੁੰਦਾ। ਆਪਾਂ ਗੁਰੂ ਨੂੰ ਸਮਰਪਣ ਕਰਨਾ, ਆਪਣੇ ਧਰਮ ਨੂੰ ਸਮਰਪਣ ਕਰ ਦੇਣਾ, ਬਾਂਹ ਫੜਾਉਣੀ ਹੈ।
ਬਿਲਕੁਲ।
ਤੇ ਫਿਰ ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ।
ਵਾਹਿਗੁਰੂ।
ਗੁਰੂ ਨੂੰ ਪਾਰ ਕਰਦਾ ਹੈ। ਆਪਾਂ ਜਿਹੜੇ ਰੋਜ਼ਾਨਾ ਆਪਾਂ ਸਿੱਖੀ ਸੰਦਰਭ 'ਚ ਗੱਲ ਕਰ ਰਹੇ ਹਾਂ ਗੁਰਦੁਆਰੇ ਦੀ, ਗੁਰਦੁਆਰਾ ਸਾਹਿਬ ਦੀ, ਜਿਹੜਾ ਜਾ ਕੇ ਮਹਾਰਾਜ ਨੂੰ ਕਹਿੰਦਾ ਵੀ ਸਾਡੀ ਬਾਂਹ ਫੜੋ ਮਹਾਰਾਜ, ਉਹ ਤਰ ਜਾਂਦਾ, ਚਿੰਤਾਵਾਂ ਵੀ ਖਤਮ ਹੋ ਜਾਂਦੀਆਂ, ਦੂਖ ਰੋਗ ਸੰਤਾਪ ਉਤਰੇ,
ਜੀ। ਸੁਣੀ ਸੱਚੀ ਬਾਣੀ।
ਤੇ ਉਹ ਫਿਰ ਸਾਰੇ ਝੁਰੇਵੇਂ ਹੈ।
ਧਰਮ ਤੋਂ, ਗੁਰੂ ਤੋਂ, ਗੁਰੂ ਘਰਾਂ ਤੋਂ ਦੂਰ ਹੋਣਾ ਸਾਡੀਆਂ ਬਿਮਾਰੀਆਂ ਦਾ ਕਾਰਨ ਹੈ। ਤਾਂ ਮਨੋਵਿਗਿਆਨਕ ਲੋਕਾਂ ਨੇ ਦੱਸਤਾ, ਜਿਹੜੇ ਬੀਪੀ ਸ਼ੂਗਰ ਹੈ, ਚਿੰਤਾਵਾਂ ਨੇ ਵਧਾਏ ਹੈ। ਤੇ ਚਿੰਤਾਵਾਂ ਜਿਹੜੀਆਂ ਇਹ ਗੁਰੂ ਘਰ ਦੇ ਕੋਲ ਜਾ ਕੇ ਜਦੋਂ ਸਾਨੂੰ ਭਰੋਸਾ ਤੇ ਦਿਲਾਸਾ ਮਿਲਣਾ, ਉਦੋਂ ਖਤਮ ਹੋਣੀਆਂ।
ਬਿਲਕੁਲ ਜੀ।
ਕੋਈ ਸਹਾਰਾ ਚਾਹੀਦਾ ਹੈ। ਸਹਾਰਾ ਧਰਮ ਦਾ ਹੀ ਹੈ, ਦੁਨੀਆ ਧਰਮ ਤੋਂ ਦੂਰ ਹੋ ਰਹੀ ਹੈ।
ਬਹੁਤ ਇਤਿਹਾਸ ਦੀਆਂ ਬਰੀਕੀਆਂ ਜਿਹੜੀਆਂ ਉਹ ਸਿੰਘ ਸਾਹਿਬ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਸਿੰਘ ਸਾਹਿਬ ਆਪ ਜੀ ਨੇ ਬਹੁਤ ਕੀਮਤੀ ਸਮਾਂ ਦਿੱਤਾ ਹੈ। ਬੰਦੀ ਛੋੜ ਦਿਵਸ ਦੀਆਂ ਕੋਟਨ ਕੋਟ ਮੁਬਾਰਕਾਂ, ਹੋਈਆਂ ਭੁੱਲਾਂ ਦੀ ਖਿਮਾ, ਸੰਗਤ ਬਖਸ਼ਣਯੋਗ ਹੈ, ਗੁਰੂ ਬਖਸ਼ਣਯੋਗ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।